ਦੇਖੋ, ਮਨੀਸ਼ ਸਿਸੋਦੀਆ ਦਾ ਜਿਹੜਾ ਬਿਆਨ ਨਹੀਂ ਕਹਿ ਸਕਦੇ ਤੁਸੀਂ ਉਹਨੂੰ, ਇੱਕ ਸਾਜ਼ਿਸ਼ ਬੜੀ ਵੱਡੀ ਰਚੀ ਜਾ ਰਹੀ ਸੀ ਇੱਕ ਯੂਨੀਵਰਸਿਟੀ ਦੇ ਕਿਸੇ ਕੈਂਪਸ ਦੇ ਵਿੱਚ 2 ਦਿਨ ਦਾ ਟ੍ਰੇਨਿੰਗ ਕੈਂਪ ਦੇ ਨਾਂ ਤੇ ਉੱਤੇ। ਔਰ ਖਾਸ ਤੌਰ ਤੇ ਜਦੋਂ ਇਹ ਗੱਲ ਕਹੀ ਗਈ, ਉਦੋਂ ਜਿਹੜਾ ਔਰਤਾਂ ਦਾ ਇਕੱਠ ਸੀਗਾ, ਉਹਨਾਂ ਦਾ ਜਿਹੜਾ ਮਹਿਲਾ ਵਿੰਗ ਹੈ, ਉਹਦੇ ਵਿੱਚ ਉਹ ਗੱਲ ਕਹੀ ਗਈ। ਔਰ ਮੁੱਖ ਮੰਤਰੀ ਸਾਹਿਬ ਉਹਦੇ 'ਚ ਸ਼ਾਮਲ ਸੀਗੇ ਔਰ ਆਨਲਾਈਨ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਖੁਦ ਵੀ ਮੀਟਿੰਗ ਦੇ ਵਿੱਚ ਸਾਰੀ ਕਾਰਵਾਈ ਵੇਖ ਰਹੇ ਸੀ। ਔਰ ਉਸ ਮੀਟਿੰਗ ਦੇ ਵਿੱਚ ਜਿਹੜੀ ਗੱਲ ਆਈ, ਉਹ ਮੈਂ ਸਮਝਦਾ ਐਡੀ ਖਤਰਨਾਕ ਗੱਲ ਹੈ ਕਿ ਇੱਕ ਪਾਰਟੀ ਰਾਜ ਭਾਗ ਵਿੱਚ ਰਹਿਣ ਵਾਸਤੇ ਕਿਸ ਹੱਦ ਤੱਕ ਜਿਹੜੀ ਹੈ ਨੀਵੀਂ ਜਾ ਸਕਦੀ। ਉਹਦੀ ਫਿਤਰਤ ਜਿਹੜੀ ਸਾਰੀ ਉਸ ਪਾਰਟੀ ਦੀ ਕਿ ਕਿਸ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਕਿਸ ਤਰ੍ਹਾਂ ਕ੍ਰਿਮੀਨਲਾਈਜੇਸ਼ਨ ਆਫ ਪੋਲਿਟਿਕਸ ਵਾਲੇ ਪਾਸੇ ਜਿਹੜਾ ਲੈ ਕੇ ਜਾਣਾ, ਕਿਉਂਕਿ ਜਿਹੜੇ ਉੱਥੇ ਸ਼ਬਦ ਉਹਨੇ ਵਰਤੇ ਨਾ, ਸਾਮ, ਦਾਮ, ਦੰਡ, ਭੇਦ, ਠੀਕ ਹੈ, ਲੜਨਾ, ਝਗੜਨਾ, ਸੱਚ, ਝੂਠ, ਇਹ ਤਾਂ ਮੈਂ ਸਮਝਦਾ ਜਿੰਨੇ ਇਲੈਕਸ਼ਨ ਦੇ ਲਾਅ ਆ, ਸਾਰੇ ਦੀਆਂ ਧੱਜੀਆਂ ਉਡਾਤੀ।